ਵਾਹਿਗੁਰੂ।
ਤੁਸੀਂ ਇੱਕ ਇੱਕ ਜਣਾ, ਦੋ ਜਣੇ ਆ ਜਾਓ ਮੈਡਮ ਨੂੰ ਲੜਨ ਨਾਲ। ਭੇਜਦੀ, ਭੇਜਦੀ ਬਾਈ। ਹੈਲੋ, ਭੇਜਦੀ। ਬਾਹਰ ਆ, ਦੇਖ ਲਓ, ਰਸੋਈ ਚ, ਕਿਚਨ ਚ ਦੇਖ ਲਓ ਨਾ। ਹਾਂ ਰਾਜਨ। ਇਸ ਕਮਰੇ ਮਾੜਾ ਲਾਈਟ ਔਨ ਕਰੋ। ਮਗਰ
ਹਾਂ, ਜਾਣ ਦੋ ਗੱਡੀ ਭਾਜੀ।
ਪਤਾ ਹੀ ਹੁੰਦਾ ਪੁਲਿਸ ਆਈ ਹੈ, ਉਹਦਾ ਕੋਈ ਫਰਕ ਪਿਆ?
ਪੁਲਿਸ ਆਈ ਹੈ ਤਾਂ ਹੁਣ ਮੈਂ ਤਾਂ ਸਮਾਨ ਲੈ ਕੇ ਆਇਆ ਜੀ, ਮੈਂ ਤੇ
ਬੋਲਣ ਨੂੰ ਤਿਆਰ ਨਹੀਂ ਹੁੰਦੀ ਹੈ।
ਨਹੀਂ ਨਹੀਂ ਸਰ।
ਰੋਕਦੇ ਆ, ਸਾਰੇ ਘਰ ਆਪਣਾ ਖੜਾ ਵਾ, ਇਹਨਾਂ ਰੋਕਦੇ ਹੁੰਦੇ ਇਹ ਤਾਂ ਮੱਲੇ ਮੁੱਲੇ ਦੇ ਆ ਜੀ, ਬਾਹਰ ਦੇ ਵੀ ਆਉਂਦੇ, ਬਾਹਰੋਂ ਆਉਂਦੇ, ਲੈਣ ਆਉਂਦੇ ਆ, ਬਾਹਰੋਂ ਲੈਣ ਆਉਂਦੇ।
ਵੱਖ ਕਾਰਵਾਈਆਂ ਦੇਖਣ ਨੂੰ ਮਿਲਦਾ। ਇਸ ਸਮੇਂ ਕੁਲਦੀਪ ਚਾਹਲ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਲੁਧਿਆਣਾ ਦੇ ਵਿੱਚ ਅੱਜ ਫਿਰ ਤੋਂ ਇੱਕ ਸਰਚ ਆਪਰੇਸ਼ਨ ਜਿਹੜਾ ਮੈਂ ਆਪਣੇ ਭਰਾਵਾਂ ਲਈ ਜਗ੍ਹਾ ਬਣਾਉਂਗਾ, ਹੋਰ ਕਿਹਦੀ ਬਣਾਉਂਗਾ, ਨਜ਼ਰ ਆ ਰਹੇ ਹੋਣਗੇ। ਵੈਸੇ ਕਿ ਵੱਖ ਵੱਖ ਇਲਾਕਿਆਂ ਦੇ ਵਿੱਚ।
ਪਿੱਛੇ ਤੋਂ, ਪਿੱਛੇ ਤੋਂ, ਪਿੱਛੇ ਤੋਂ।
ਸਰ, ਜਿਹੜੀ ਕਾਰਵਾਈ ਲਗਾਤਾਰ ਜਾਰੀ ਹੈ, ਆਪਰੇਸ਼ਨ ਕਾਸੋ ਤਹਿਤ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਆਪਰੇਸ਼ਨ ਕਾਸੋ ਜਿਹੜਾ ਪੂਰੇ ਪੰਜਾਬ ਮੇਂ ਚੱਲ ਰਿਹਾ ਹੈ, ਬਟ ਲੁਧਿਆਣਾ ਮੇਂ ਅਸੀਂ 6 ਥਾਵਾਂ ਤੇ, ਅਲੱਗ-ਅਲੱਗ ਥਾਵਾਂ ਤੇ ਸਰਚ ਕਰਾਈ ਹੈ। ਜਿਹੜਾ ਡਿਵੀਜ਼ਨ 4 ਹੈ, ਸਾਹਨੇਵਾਲ ਹੈ, ਦੁੱਗਰੀ ਹੈ, ਇੱਥੇ ਜਿਹੜਾ ਧੱਕਾ ਕਲੋਨੀ ਹੈ ਮਾਡਲ ਟਾਊਨ ਏਰੀਆ 'ਚ, ਇੱਥੇ ਅਸੀਂ ਕਾਸੋ ਆਪਰੇਸ਼ਨ ਚਲਾਇਆ। ਉਹ ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਤਕਰੀਬਨ 25 ਬੰਦੇ ਅਸੀਂ ਰਾਉਂਡ ਅਪ ਕੀਤੇ ਹੈਗੇ। ਹਜੇ ਤੱਕ ਅਸੀਂ 6 FIR registered ਕੀਤੀ ਹੈ ਐਂਡ ਬਣਦੀ ਕਾਰਵਾਈ ਅਸੀਂ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਰ ਰਹੇ ਹਾਂ।
ਸਰ, ਕੋਈ ਬਰਾਮਦਗੀ ਵੀ ਹੋਈ ਹੈ?
ਜੀ ਬਿਲਕੁਲ, ਉਹ ਡਿਟੇਲ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਕਾਰਵਾਈ ਦੀ ਗੱਲ ਆ ਰਹੀ ਹੈ ਮਰਾਡੋ ਇਲਾਕੇ ਦੇ ਵਿੱਚ?
ਦੇਖੋ, ਬਿਲਕੁਲ ਅਸੀਂ ਉਸ ਜਿਹੜਾ ਸਾਰਾ ਏਰੀਆ ਉਹ ਆਇਡੈਂਟੀਫਾਈ ਕੀਤਾ ਹੋਇਆ ਹੈ। ਲੋਕਾਂ ਦੇ ਨਾਲ ਅਸੀਂ ਸਾਰੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ, ਲੋਕ ਸਾਨੂੰ ਇਨਫੋਰਮੇਸ਼ਨ ਦੇ ਰਹੇ ਹੈ। ਅਸੀਂ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਪੰਜਾਬ ਪੁਲਿਸ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਸਰ, ਕੁਝ ਐਡਿਕਟਡ ਬੰਦੇ ਵੀ ਮਿਲ ਰਹੇ ਨੇ ਜਿਹੜੇ ਨਸ਼ਾ ਕਰਦੇ?
ਜਿਹੜੇ ਇਹੋ ਜਿਹੇ ਕੋਈ ਬੰਦੇ, ਉਹਨਾਂ ਨੂੰ ਅਸੀਂ ਟਾਈਮਲੀ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ ਜਾਂ ਜਿਹੜੇ ਉੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਰਹੇ ਹਾਂ ਪੁਲਿਸ ਦੀ ਮਦਦ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਬੰਦੇ ਇਹ ਮਤਲਬ ਇਹਨਾਂ ਨੂੰ ਇਸ ਤੋਂ ਬਾਹਰ ਕੱਢ ਸਕੀਏ, ਖਾਸ ਕਰਕੇ ਜਿਹੜੇ ਐਡਿਕਸ਼ਨ ਹੈ, ਜਿਹੜੀ ਨਵੀਂ ਉਮਰ ਹੈ, 15 ਤੋਂ 20 ਸਾਲ ਦੇ ਮੁੰਡੇ ਜਿਹੜੇ ਹੈਗੇ ਐਂਡ ਜਿਹੜੇ ਵਪਾਰੀ ਹੈਗੇ ਇਸ ਚੀਜ਼ ਦੇ, ਉਹਨਾਂ ਨੂੰ ਬਖਸ਼ਿਆ ਨਾ ਜਾਵੇ।
ਸਰ, ਪੰਜਾਬ ਸਰਕਾਰ ਨੂੰ 3 ਮਹੀਨੇ ਦਾ ਸਮਾਂ ਦਿੱਤਾ ਗਿਆ, ਲੱਗਦਾ ਵੀ 3 ਮਹੀਨੇ ਚ ਸਫਾਇਆ ਹੋ ਜਾਏਗਾ?
ਤੁਹਾਨੂੰ ਇਹ ਬਹੁਤ 3 ਮਹੀਨੇ ਤੋਂ ਪਹਿਲੇ ਵੀ ਇਹ ਰਿਜ਼ਲਟ ਆਣਾ, ਤੁਹਾਨੂੰ ਰਿਜ਼ਲਟ ਤੁਹਾਨੂੰ ਹੁਣੇ ਦਿਖਣੇ ਲੱਗਿਆ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਹੜਾ ਹੁਣ ਇਹਨਾਂ ਦੀ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਜਾਂ ਜਿੱਥੇ ਕੋਈ ਇਹਨਾਂ ਦੀ ਮਤਲਬ ਇਹਦਾ ਇਲੀਗਲ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ, ਹੁਣ ਅਸੀਂ ਉਸ ਤੇ ਵੀ ਜਾ ਰਹੇ ਹਾਂ ਐਂਡ ਤੁਹਾਨੂੰ ਬਹੁਤ ਜਲਦੀ 3 ਮਹੀਨੇ ਤੋਂ ਵੀ ਪਹਿਲਾਂ ਤੁਹਾਨੂੰ ਰਿਜ਼ਲਟ ਆ ਜਾਊਗਾ ਜੀ।
ਸਰ, ਟੋਟਲ ਹੁਣ ਤੱਕ ਕਿੰਨੇ ਕੁ ਬੰਦੇ ਸਰ ਜਿਹੜੇ ਫੜੇ ਗਏ ਆ, ਕਿਹਾ ਜਾ ਸਕਦਾ?
ਨਹੀਂ, ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਤਕਰੀਬਨ ਅਸੀਂ 25 ਬੰਦੇ ਅਰੈਸਟ ਕੀਤੇ ਹੈ ਐਂਡ ਆਉਣੇ ਵਾਲੇ ਟਾਈਮ ਇਹ ਜ਼ਿਆਦਾ ਹੋਰ ਮਤਲਬ ਅਰੈਸਟਾਂ ਹੋਣਗੀਆਂ।
ਕੀ ਤਾੜਨਾ ਕੀ ਹੈ ਸਰ, ਤਾੜਨਾ ਕੀ ਹੈ ਜਿਹੜੇ ਕਰ ਰਹੇ ਨੇ ਨਸ਼ਾ, ਉਹਨਾਂ ਨੂੰ ਕੀ ਚੇਤਾਵਨੀ ਹੈ?
ਨਹੀਂ, ਤਾੜਨਾ ਇਹੀ ਹੈ ਕਿ ਤੁਸੀਂ ਹੁਣ ਬਚ ਨਹੀਂ ਸਕਦੇ ਐਂਡ ਤੁਸੀਂ ਲੋਕਾਂ ਦਾ ਜਿਹੜਾ ਹੈਗਾ ਯੂਥ ਦਾ ਫਿਊਚਰ ਖਰਾਬ ਨਹੀਂ ਕਰ ਸਕਦੇ। ਜਾਂ ਤਾਂ ਤੁਸੀਂ ਸੁਧਰ ਜਾਓ, ਵਰਨਾ ਤੁਸੀਂ ਸਾਰਾ ਜੇਲ੍ਹ ਜਾਣਾ ਪੈਣਾ। ਐਂਡ ਜਿਹੜੀ ਵੀ ਤੁਸੀਂ ਲੀਗਲ ਇਲੀਗਲ ਜਿਹੜਾ ਤੁਸੀਂ ਪ੍ਰਾਪਰਟੀ ਬਣਾਉਂਦੇ ਹੋ, ਉਹ ਸਾਰੀ ਕੀ ਸਾਰੀ ਸਰਕਾਰ ਜ਼ਬਤ ਕਰਵਾਊਗੀ।
ਸਰ, ਕੋਈ ਪਾਰਟਿਕੂਲਰ ਏਰੀਆ ਵੀ ਕੀਤੇ ਗਏ ਨੇ ਫੋਨ
ਨਹੀਂ, ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰ ਰਹੇ ਹੈ ਐਂਡ ਉਸ ਇਨਫੋਰਮੇਸ਼ਨ ਬੇਸ 'ਤੇ ਜਾਂ ਸਾਡੀ ਆਪਣੀ ਇੰਟੈਲੀਜੈਂਸ ਦੀ ਰਿਪੋਰਟ ਤੇ ਸਾਨੂੰ ਪਤਾ ਹੀ ਹੁੰਦਾ ਤਕਰੀਬਨ ਕਿੱਥੇ ਕਿੱਥੇ ਕਰਦੇ ਆ, ਅਸੀਂ ਸਖਤ ਤੋਂ ਸਖਤ ਉੱਥੇ ਕਾਰਵਾਈ ਕਰ ਰਹੇ ਹਾਂ।
ਇੱਦਾਂ ਦਾ ਏਰੀਆ ਆਇਆ ਹੋਊਗਾ ਲੁਧਿਆਣਾ ਦਾ ਜਿੱਥੇ ਪ੍ਰਮੁੱਖ ਜ਼ਿਆਦਾ ਹੋਇਆ?
ਨਹੀਂ, ਤੁਸੀਂ ਦੇਖਿਆ ਹੋਣਾ ਅਸੀਂ ਅੱਜ ਜਿਵੇਂ ਧੱਕਾ ਕਲੋਨੀ ਅਸੀਂ ਕਰ ਰਹੇ ਹਾਂ, ਉਸ ਤੋਂ ਇਲਾਵਾ ਸਾਹਨੇਵਾਲ ਹੈ, ਦੁੱਗਰੀ ਹੈ, ਪਾਕਟ ਜਿਹੜੀ ਵੀ ਪਾਕਟ ਹੈਗੀ ਹੈ, ਕੁਝ ਪਿੰਡ ਹੈਗੇ ਆ, ਜਿਵੇਂ ਲਾਡੋਵਾਲ ਦਾ ਪਿੰਡ ਸੀਗਾ, ਉੱਥੇ ਅਸੀਂ ਕਾਰਵਾਈ ਕੀਤੀ ਹੈਗੀ ਹੈ। ਅਸੀਂ ਸਾਰੀ ਪਾਕਟ ਆਇਡੈਂਟੀਫਾਈ ਕਰਕੇ ਉਹਨਾਂ ਤੇ ਹੀ ਸਾਰੇ ਫੋਕਸ ਕਰ ਤੁਸੀਂ ਦੇਖਿਆ ਹੋਣਾ ਘੋੜਾ ਕਲੋਨੀ, ਅਸੀਂ ਕੱਲ ਵੀ ਚਾਰ ਅਰੈਸਟ ਉੱਥੇ ਕੀਤੀ ਹੈਗੀ ਹੈ ਐਂਡ ਉੱਥੇ ਅਸੀਂ ਇੱਕ ਡੈਮੋਲਿਸ਼ ਵੀ ਕਰਵਾਈ ਹੈਗੀ।
ਕਲੋਨੀ ਬੜੀ ਮਸ਼ਹੂਰ ਹੈ ਆਪਣੇ
ਅਸੀਂ ਬਿਲਕੁਲ ਵੀ ਕੋਈ ਇਹੋ ਜਿਹਾ ਜਿਹਨੇ ਵੀ ਕੋਈ ਇਲੀਗਲ ਪ੍ਰਾਪਰਟੀ ਬਣਾਈ ਹੈ ਡਰੱਗਸ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ।
ਠੀਕ ਹੈ।
Thank you.
Thank you sir.